ਹਾਂਜੀ ਬਾਈ, ਅੱਜ ਆਪਣਾ ਜੱਟ ਬਾਬੇ ਬਾਂਦਰਾ ਟੀਮ ਕੋਲੇ ਬੈਠੇ ਸੀ, ਆਪਣੇ ਕੋਲੇ ਬਾਈ ਪਾਲਾ ਬੈਠਾ ਤੇ ਜਿਹੜੇ ਬਾਈ ਵੀਡੀਓ ਬਣਾਈ ਜਾਂਦੇ ਇਹ ਵੀ ਟੀਮ ਦੇ ਵਿੱਚ ਹੀ ਬੰਦੇ ਆ ਹੁੰਦੇ ਆ ਉਹ ਵੀ ਨਾਲ ਆ। ਬਾਈ ਤੇਰਾ ਨਾਂ ਚੰਦ ਸੀਗਾ ਬੰਤ?
ਚੰਦ।
ਇਹ ਬਾਈ ਚੰਦ ਬੈਠਾ ਜੀ, ਤੁਸੀਂ ਵੀਡੀਓ ਦੇ ਵਿੱਚ ਵੇਹਣੇ ਆ, ਵੀਡੀਓ ਦੇ ਵਿੱਚ ਬੰਦਾ ਮਖੌਲੀ ਬਣ ਜਾਂਦਾ, ਕਿਵੇਂ ਨਾ ਹੋਰ ਰੂਪ ਬਣਿਆ ਹੁੰਦਾ, ਪਰ ਅਸਲ ਦੇ ਵਿੱਚ ਹੁਣ ਬਾਈ ਨੂੰ ਵੇਹਣੇ ਆ, ਜਿਹਦੇ ਨਾਲ ਗੱਲਬਾਤ ਕੀਤੀ ਆ, ਸਾਨੂੰ ਐਂ ਲੱਗਦਾ ਨਹੀਂ ਬਾਈ ਵੀਡੀਓ ਵਾਲਾ ਬਹੁਤ ਸਹੀ ਗੱਲਬਾਤ ਕਰਦਾ, ਉੱਥੇ ਹਸਾਉਂਦਾ ਬਾਈ ਸਾਨੂੰ ਸਾਰਿਆਂ ਨੂੰ। ਤੇ ਬਾਈ ਮਾੜਾ ਜਿਹਾ ਤੁਸੀਂ ਦੱਸੋ, ਜਿਹੜਾ ਕੰਟੈਂਟ ਤਿਆਰ ਕਰਦੇ ਆ ਵੀ ਪਹਿਲਾਂ ਸੋਚਦੇ ਆ ਜਾਂ ਬਸ ਕਿਵੇਂ?
ਸੋਚਿਆ ਤਾਂ ਨਹੀਂ ਕਦੇ ਹੈਗਾ ਯਾਰ, ਬਸ ਵੀ ਆਪਦੇ ਹਿਸਾਬ ਜਿਹੇ ਨਾਲ, ਕਿਉਂ ਸਾਰੇ ਇੱਕੋ ਜਿਹੇ ਰਲੇ ਹੋਏ ਆ, ਇੱਕ ਦੂਜੇ ਬਾਰੇ ਜਾਣਦੇ ਆ ਜਿਵੇਂ।
ਨਹੀਂ, ਬੰਦੇ ਜਿਵੇਂ ਤੁਸੀਂ ਸਾਰੇ ਇੱਕੋ ਜਿਹੇ ਰਲੇ ਹੋ ਵੀ ਇਹੋ ਜਿਹੇ ਬੰਦੇ ਤੁਸੀਂ ਲੱਭੇ ਕਿੱਥੋਂ ਗਏ ਆ? ਇੱਕੋ ਜਿਹੇ ਸਾਰੇ ਬਈ ਨੈਸ਼ਨਲ ਸਾਰੇ ਇੱਕੋ ਜਿਹੇ ਹੀ ਹੈਗੇ।
ਨਹੀਂ, ਇਹ ਲੋਕ ਕਿਸੇ ਪਿੰਡ 'ਚ ਹੀ ਕੰਜਰ ਇਕੱਠੇ ਹੁੰਦੇ ਇੱਕੋ ਜਿਹੇ।
ਹਾਂ ਵੀ ਜਿਵੇਂ ਕਹਿੰਦਾ ਵਾ ਵੀ ਇੱਕੋ ਜਿਹੇ ਸਿਸਟਮ ਆ ਸਾਰੇ ਬੰਦਿਆਂ ਦੇ ਵਿੱਚ ਹੀ ਗੱਲ ਬੋਲਣੀ, ਜਿਵੇਂ ਤੁਹਾਡੀ ਵੀਡੀਓ ਵੇਹਣੇ ਆ, ਆਹ ਜਿਵੇਂ ਗੱਲ ਕਹਿੰਦੀ ਆ ਇੱਕ ਦੂਜਾ ਹੋਊਗਾ ਭੈਣੀ ਜਾਂ ਆ ਜਾਂਦੇ ਵਾਲਾ ਬੰਦਾ।
ਕਿ ਕਈ ਪਿੰਡਾਂ 'ਚ ਲਾ ਲਾ ਵੀ ਕੰਜਰ ਖਿੰਡੇ ਹੁੰਦੇ ਆ, ਕਿਤੇ ਇੱਕ ਥਾਂ ਇਕੱਠੇ ਹੋ ਜਾਣ ਉਹ ਫਰਕ ਪੈ ਜਾਂਦਾ।
ਹਾਂ ਹਾਂ ਵੀ ਇੱਥੇ ਦੋਵੇਂ ਇਕੱਠੇ ਕੀਤੇ ਵੀ ਨਾ ਹੋ ਗਏ।
ਇਕੱਠੇ ਹੋ ਨਹੀਂ, ਇਕੱਠੇ ਹੀ ਪਹਿਲਾਂ ਨਹੀਂ।
ਅੱਛਾ ਠੀਕ ਆ, ਪਹਿਲਾਂ ਦੇ ਇਕੱਠੇ।
ਹਾਂ,
ਹਾਂ ਬਾਈ, ਜਿਵੇਂ ਕੋਈ ਵੀ ਸ਼ਹਿਰ ਆ ਜਾਂ ਵੱਡਾ ਸ਼ਹਿਰ ਆ ਜਾਂ ਕਿਸੇ ਕੋਈ ਹੋਰ ਆ, ਉਹ ਬਾਬਾ ਜਾਂ ਕਿਸੇ ਕੰਮ ਸਿਰ ਤੇ ਚੱਲੂ ਜਾਂ ਕਿਸੇ ਏਜੰਸੀਆਂ ਸਿਰ ਤੇ ਜਾਂ ਬਿਜ਼ਨਸ ਤੇ, ਪਰ ਜਦੋਂ ਕੋਈ ਪਿੰਡ ਜਾਂ ਸ਼ਹਿਰ, ਛੋਟਾ ਸ਼ਹਿਰ ਕਿਸੇ ਉਹਨੂੰ ਨਾਂ ਦੇ ਵਿੱਚ ਬਣਾਉਣਾ ਬਹੁਤ ਔਖਾ। ਜਿਹੜਾ ਮਾਨਸਾ ਸ਼ਹਿਰ ਦੀ ਆਪਾਂ ਗੱਲ ਕਰਦੇ ਹਾਂ, ਮਾਨਸਾ ਜ਼ਿਲ੍ਹੇ ਦੀ, ਇਹ ਬੰਦਾ ਬਾਬਾ ਦਬਿਆ ਵਾ ਸੀ, ਇਹਨਾਂ ਚਰਚਾ ਦੇ ਵਿੱਚ ਹੈ ਨਹੀਂ ਸੀ। ਪਹਿਲਾਂ ਸਿੱਧੂ ਮੂਸੇਵਾਲੇ ਨੇ ਚੱਕਿਆ, ਫੇਰ ਬਾਈ ਜੱਟ ਬਾਬੇ ਬਾਂਦਰਾਂ ਨੇ, ਹੁਣ ਇਹਨਾਂ ਨੇ ਪੂਰਾ ਮਾਨਸਾ ਚਰਚਾ ਦੇ ਵਿੱਚ ਲਿਆਤਾ ਤੇ ਜੱਗੂ ਹਾਕਮ ਤੁਰਿਆ। ਬਹੁਤ ਵੱਡੀ ਗੱਲ ਆ ਵੀ ਜਿਹੜਾ ਮਾਨਸਾ ਕੋਈ ਜਾਣਦਾ ਨਹੀਂ ਸੀ ਮਾਨਸਾ ਵੀ ਕੀ ਸ਼ਹਿਰ ਆ, ਕਿਵੇਂ ਆ, ਇੱਥੇ ਟਿੱਬਿਆਂ ਦਾ ਪਿੰਡ ਕਿਹਾ ਜਾਂਦਾ, ਇਹਨਾਂ ਨੇ ਮੁੱਲ ਪਾਤਾ ਸਿੱਧੂ ਮੂਸੇਵਾਲੇ ਨੇ, ਜੱਗੂ ਹਾਕਮ ਦੇ, ਜੱਟ ਬਾਬੇ ਬਾਂਦਰਾਂ ਨੇ। ਤੁਸੀਂ ਵੇਹਣੇ ਇਹਨਾਂ ਨੂੰ ਵੀਡੀਓ ਦੇ ਵਿੱਚ ਹੈ ਬਈ, ਕਹਿੰਦੇ ਵੀ ਕਈਆਂ ਦੀ ਵੀਡੀਓ ਬਾਈ ਵੇਹਣੇ ਆ, ਵੀਡੀਓ ਚਾਹ ਹੁੰਦਾ, ਪਰ ਸਾਨੂੰ ਆਏ ਹੁੰਦਾ ਤੁਹਾਡੀ ਵੀਡੀਓ ਆਊਗੀ ਜਿਵੇਂ ਕੈਨੇਡਾ ਦਾ ਵੀਜ਼ਾ ਆਉਣਾ ਹੁੰਦਾ, ਸਾਨੂੰ ਆਏ ਚਾਹ ਹੁੰਦਾ ਤੁਹਾਡੀ ਵੀਡੀਓ ਦਾ ਯਾਰ।
ਪਹਿਲਾਂ ਤਾਂ ਅਹ, ਸਭ ਤੋਂ ਭਰਾਵਾ ਤੁਹਾਡਾ ਵੀ ਧੰਨਵਾਦ ਤੇ ਸਾਰੇ ਪਿਆਰ ਕਰਨ ਵਾਲਿਆਂ ਦਾ ਵੀ ਧੰਨਵਾਦ ਆ।
ਧੰਨਵਾਦ ਜੀ, ਧੰਨਵਾਦ ਜੀ।
ਅਹ, ਤੁਸੀਂ ਚਲੋ ਬਹੁਤ ਵੱਡੀ ਗੱਲ ਕਹੀ ਸੀ, ਇੱਕ ਸਿੱਧੂ ਮੂਸੇਵਾਲਾ ਤਾਂ ਬਹੁਤ ਵੱਡੀ ਸ਼ਖਸੀਅਤ ਸੀ ਇੱਕ, ਜਾਂ ਜੱਗੂ।
ਹਾਂਜੀ ਹਾਂਜੀ।
ਅਸੀਂ ਤਾਂ ਚੱਲ ਇੱਕ ਨਿੱਕੇ ਜਿਹੇ ਕੰਜਰ ਕਲਾਕਾਰਾਂ ਛੋਟੇ ਜਿਹੇ, ਤੇ ਚਲੋ ਤੁਹਾਡਾ ਪਿਆਰ ਆ ਭਰਾਵਾਂ ਦਾ, ਬਾਕੀ ਅਹ, ਬਹੁਤ ਵੱਡਾ ਧੰਨਵਾਦ ਆ ਤੁਹਾਡਾ ਜਿਹੜਾ ਵੀ ਵੀਡੀਓ ਦੀ ਇੰਨੀ ਉਡੀਕ ਕਰਦੇ ਹੋ। ਤੇ
ਹਾਂ ਵੀਡੀਓ ਤੇ ਬਾਈ ਸਾਡਾ ਕਹਿੰਦੇ ਵੀ ਜੇ ਸੈੱਲ ਘਟੇ ਹੋਣਗੇ ਤੇ ਸਾਡੇ ਪਿੰਡ ਦੇ ਵਿੱਚ ਸੈੱਲ ਵੀ ਵੱਧ ਜਾਂਦੇ ਆ, ਖੂਨ ਵੀ ਵੱਧ ਲਾਉਂਦੀ ਵੀਡੀਓ ਵੇਖ ਕੇ, ਹਾਸਾ ਵੀ ਆਉਂਦਾ ਬੰਦਾ, ਅਸੀਂ ਖੁੱਲ ਜਾਂਦੇ ਹੁੰਦੇ ਆ, ਭਾਵੇਂ ਕਿਤੇ ਮਰਜ਼ੀ ਬੈਠੇ ਹੋਵੇ, ਤੁਹਾਡੀ ਅਸੀਂ ਵੀਡੀਓ ਵੇਹਣੇ ਆ। ਤੇ ਆਪਣਾ ਦੂਜਾ ਬਾਈ ਹੈ ਨਹੀਂ ਜਿਹੜਾ ਵਿੱਚ ਉਹ।
ਬੰਤ ਬੰਤ ਅੱਜ ਬਸ ਉਹ ਕੰਮ ਜੁੜ ਜਾ ਨਹੀਂ, ਇੱਥੇ ਹੀ ਹੁੰਦੇ ਸਾਰੇ ਇਕੱਠੇ ਹੁੰਦੇ ਆ।
ਹਾਂ ਹਾਂ ਬਸ ਠੀਕ ਆ ਜੀ, ਠੀਕ ਆ ਬਾਈ।
ਬਹੁਤ ਬਾਈ ਕਹਿੰਦੇ ਆ ਬਾਈ, ਸਾਨੂੰ ਕਮੈਂਟ ਵੀ ਆਉਂਦੇ ਆ ਬਹੁਤ ਬਾਈਆਂ ਦੇ ਵੀ ਅਸੀਂ ਟੈਨਸ਼ਨ ਦੀ ਦਵਾਈ ਲੈਣੋਂ ਹਟ ਗਏ।
ਹਾਂ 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 ਟੈਨਸ਼ਨ ਦੀ ਦਵਾਈ ਨਾਲ ਮਾੜੇ।
ਹਾਂ।
ਬਸ
ਤੇ ਬਈ ਤੁਸੀਂ ਇਹ ਸੋਚਿਆ ਕਿਵੇਂ ਬਈ ਇਹ ਕਿਵੇਂ ਵੀਡੀਓ ਸਟਾਰਟ ਕੀਤੀ ਵੀ ਆਹ ਚੀਜ਼ ਚੱਲੂਗੀ ਬਈ, ਕਿਵੇਂ ਮਨ ਦੇ ਵਿੱਚ ਗੱਲ ਆਈ ਹੈ ਤੁਹਾਡੀ?
ਸੋਚਿਆ ਤਾਂ ਬਸ ਕੁਝ ਹੁਣ ਗੱਲ ਥੋੜੀ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ ਵੀ ਇਹ ਗਾਲਾਂ ਗੂਲਾਂ ਜ਼ਿਆਦਾ ਦਿੰਦੇ ਜਾਂ ਗੰਦ ਪਾਉਂਦੇ ਆ, ਪਰ ਉਹ ਗੰਦ ਪਾਉਣ ਵਾਲੀ ਜਾਂ ਗਾਲਾਂ ਵਾਲੀ ਗੱਲ ਨਹੀਂ।
ਆਹ ਘਰੇ ਵੀ ਗੱਲਾਂ।
ਹਾਂ, ਅਸੀਂ ਤਾਂ ਇਹ ਸੋਚ ਕੇ ਚੱਲੇ ਸੀ, ਪਰ ਇਹ ਜਿਹੜਾ ਬਜ਼ੁਰਗਾਂ ਦੀ ਪੁਰਾਣੀ ਸਾਦੀ ਭਾਸ਼ਾ ਸੀ ਪਿੰਡਾਂ ਦੀ, ਜਾਂ ਪਹਿਰਾਵਾ ਸੀ, ਜਾਂ ਉਹ ਆਪ 'ਚ ਚੌੜ ਕਰਦੇ ਜਾਂ ਗਾਲਾਂ, ਜਿਹੜੀ ਚੀਜ਼ ਵੀ ਖਤਮ ਹੋ ਗਈ ਸੀ, ਆਉਣ ਵਾਲੇ ਸਮੇਂ 'ਚ ਭੁੱਲ ਜਾਣੀ ਸੀ ਲੋਕਾਂ ਨੇ, ਉਹ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ
ਪਰ ਚਲੋ ਕੁਛ ਮਾੜਾ ਮੋਟਾ ਮਸਾਲਾ ਕਈ ਵਾਰੀ ਜ਼ਿਆਦਾ ਲੱਗ ਵੀ ਗਿਆ ਹੋਊਗਾ, ਜਾਂ ਸੋਸ਼ਲ ਮੀਡੀਆ ਤੇ ਜਿਹੜੇ ਪੜ੍ਹੇ ਲਿਖੇ ਲੋਕ ਆ ਜਾਂ ਜ਼ਿਆਦਾ ਵਿਦਵਾਨ ਗਿਆਨਵਾਨ ਨੇ, ਉਹਨਾਂ ਨੂੰ ਥੋੜਾ ਜਿਹਾ ਭੈੜਾ ਲੱਗਦਾ।
ਜੀ ਹਾਂ ਹਾਂ
ਪਰ ਆਪਣੇ ਪਿੰਡਾਂ ਵਾਲੇ ਇਹ ਗੱਲ ਭਲੀ ਭਾਂਤ ਜਾਣਦੇ ਆ ਵੀ ਆਪਣੇ ਪਿੰਡਾਂ 'ਚ ਕੀ ਕੁਝ ਚੱਲਦਾ ਸੀ ਜਾਂ ਕਿਵੇਂ ਬਜ਼ੁਰਗ ਆਪਦੀ ਜ਼ਿੰਦਗੀ ਬਤੀਤ ਕਰਦੇ ਸੀ, ਕਿਵੇਂ ਗਾਲਾਂ ਚੱਲਦੀਆਂ ਸੀ, ਉਹ ਚੀਜ਼ ਲੈ ਕੇ ਚੱਲੇ ਹੋਏ ਆ।
ਠੀਕ ਹੈ। ਜਿਵੇਂ ਬਾਈ ਆਪਾਂ ਕਹਿੰਦੇ ਹਰੇਕ ਪ- ਕਿਸੇ ਨਾ ਕਿਸੇ ਦੇਸ਼ ਦਾ ਵਿਰਸਾ ਹੁੰਦਾ, ਜਿਵੇਂ ਬਾਹਰਲੇ ਦੇਸ਼ਾਂ ਦਾ ਵਿਰਸਾ ਬਾਬਾ ਬਈ ਨੰਗੇ ਤੁਰੇ ਫਿਰਦੇ ਆ, ਠੀਕ ਆ, ਜਿਵੇਂ ਨਿਊਜ਼ੀਲੈਂਡ ਦਾ ਆਂਦੇ ਸੀ ਉੱਧਰ ਇਹੋ ਜਿਹਾ ਕੁਛ ਬਾਹਰ ਚੱਲਦਾ।
ਹਾਂ ਹਾਂ, ਉੱਧਰ ਹਾਂ
ਉਹ ਮੈਂ ਵੀ ਇਹ ਵਿਰਸਾ ਜਿਹੜਾ ਪੰਜਾਬ ਦੇ ਪਿੰਡਾਂ ਦਾ, ਇਹ ਜਿਹੜਾ ਗਾਣਾ ਇੱਕ ਵਿਰਸਾ ਖੁਰਾਕ ਆ ਬਈ ਇਹਦੇ।
ਵਿਰਸਾ ਬਈ, ਇਹ ਭਾਸ਼ਾ ਭਾਸ਼ਾ ਹੈ।
ਅਸੀਂ ਕਿਹੜਾ ਖੇਤ ਬੈਠੇ ਸੀ ਬਈ, ਤੇ ਮੇਰੇ ਡੈਡੀ ਨੇ ਮੈਨੂੰ ਕਹਿਤਾ ਬਈ ਉਹ ਕੰਮ ਕਰਦੇ, ਮੈਂ ਉੱਠਿਆ ਨੀ, ਜਦੋਂ ਉਹਨਾਂ ਨੂੰ ਗਾਲ ਸੀ ਗਾਲ ਕੱਢੀ ਪੜਾਕਾ ਪਾਇਆ ਬਈ, ਮੈਥੋਂ ਦੀ ਕੰਮ ਹੋ ਗਿਆ। ਤੇ ਗਾਲ ਬੰਦੇ ਨੂੰ ਸਮਝਾ ਵੀ ਦਿੰਦੇ ਆ ਨਾ, ਉਹ ਜਾਨ ਵੀ ਪਾਉਂਦੀ ਆ ਬੰਦੇ ਦੇ ਵਿੱਚ ਗਾਲ।
ਹਾਂ ਹਾਂ
ਤੇ ਬਾਕੀ ਜੇ ਮੈਂ ਗੰਦ ਦੀ ਗੱਲ ਕਰਦਾ ਵੀ ਗੰਦ ਜਿਹੜਾ ਆਪਾਂ ਕਹਿੰਦੇ ਪੜਾਕੂ ਬੁੱਲਾ, ਹੁਣ ਆਪਾਂ ਬਾਹਰ ਆਪਾਂ ਭੇਜਦੇ ਆ ਜਿਹੜੇ ਆਪਣੇ ਜਵਾਕ ਜਾਂਦੇ ਇੱਥੋਂ ਆ ਪੰਜਾਬ ਦੇ ਵਿੱਚੋਂ, ਉਧਰ ਵੀ ਤਾਂ ਬਈ ਯਾਰ ਗੰਦ ਹੀ ਆਪਾਂ ਵੇਹਣੇ ਆ
ਜਾਂਦੇ ਹਾਂ,
ਹੈਗਾ ਹੈਗਾ
ਹਨਾ।
ਬਾਹਰੋਂ ਕਿੰਨੇ ਬੰਦਿਆਂ ਨੇ ਬੋਲ ਕੇ ਪਾਇਆ ਵੀ ਯਾਰ ਬੁਰਾ ਹਾਲ ਆ ਭਾਈ, ਨਾ ਭੇਜੋ। ਆਮ ਥਾਵਾਂ ਤੇ ਵੀ ਹੈ ਨਾ, ਜ਼ਿਆਦਾਤਰ ਕੁੜੀਆਂ ਨੂੰ ਜ਼ਿਆਦਾ ਔਖਾ ਥੋੜਾ ਜਿਹਾ ਉੱਧਰ ਜ਼ਿਆਦਾ ਹੈਗੀਆਂ ਇਹ ਗੱਲਾਂ।
ਹਾਂ ਹਾਂ ਬਾਹਰ ਪੰਜਾਬ ਵੇਹਣੇ ਆ। ਹਾਂ ਹੈਗਾ। ਤੇ ਪਰ ਜੇ ਮੈਂ ਗਾਲਾਂ ਕੱਢਣਾ ਬਈ, ਚਲੋ ਇਹ ਐਡੇ ਕੋਈ ਗੰਦ ਵਾਲੀ ਗੱਲ ਤਾਂ ਨਹੀਂ ਸੀ, ਪੜਾਕੇ ਘਰਾਂ ਦੇ ਵਿੱਚ ਪੈਂਦੇ ਆ ਬਈ, ਸਾਰੇ ਗਾਲਾਂ ਕੱਢਦੇ ਆ ਆਪਸ ਵਿੱਚ।
ਗਾਲਾਂ ਗੰਦ ਦਾ ਬਈ ਹੁਣ ਹਿੰਦੀ ਫਿਲਮਾਂ 'ਚ, ਪੰਜਾਬੀ ਫਿਲਮਾਂ ਦੇ ਵਿੱਚ ਵੀ ਅਹ ਜਿੱਥੇ ਕਿਤੇ ਕੋਈ ਗੀਤ ਆ ਜਾਂਦਾ ਜਾਂ ਇਹ ਸੀਨ ਆਉਂਦੇ ਜਾਂ ਆਮ ਸੀਰੀਅਲ ਘਰਾਂ ਦੇ ਵਿੱਚ ਟੈਲੀਵਿਜ਼ਨਾਂ 'ਚ ਦੇਖਦੇ ਸੀ ਹਿੰਦੀ, ਇਹ ਚੀਜ਼ਾਂ ਜਾਂ ਹੁਣ ਆਮ ਨੇੜੇ ਸ਼ਹਿਰਾਂ ਦੇ ਵਿੱਚ ਹੀ ਦੇਖ ਲਓ, ਜਿਹਨੂੰ ਵੀ ਪਿੰਡ ਨੂੰ ਸ਼ਹਿਰ ਲੱਗਦਾ, ਅੱਡੇ ਬਣ ਕੇ ਜਿਸਮਾਂ ਦੇ, ਬਹੁਤ ਕੁਝ ਹੋ ਰਿਹਾ ਯਾਰ।
ਹਾਂ ਹਾਂ ਧੱਕੀ ਤੁਰੇ ਫਿਰਦੇ ਆ। ਹਾਂ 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 ਹਾਂ
ਗੰਦ ਤਾਂ ਬਾਈ
ਬਾਹਲਾ ਬੰਦੇ ਯਾਰ, ਹੁਣ ਚੰਡੀਗੜ੍ਹ ਦੀ ਆਪਾਂ ਗੱਲ ਕਰਕੇ ਅਸੀਂ ਗਏ ਸੀ, ਉੱਥੇ ਵੀ ਪੜਾਕਾ ਹੀ ਪੈਂਦਾ
ਹਾਂ
ਬਥੇਰਾ ਬਥੇਰਾ ਬਈ ਸਾਰਾ ਕੁਛ ਸਾਰਾ।
ਉੱਥੇ, ਭੈਣ ਦਾ ਯਾਰ ਗੇੜਾ ਨਹੀਂ ਦਿੱਤਾ ਜਾਂਦਾ ਯਾਰ, ਬੰਦਿਆਂ ਨੇ ਤਾਂ ਸਟੂਲ ਸਟਾਲੇ ਆ ਜਾਂ ਕੋਈ ਚੱਲੀ ਤਰ੍ਹਾਂ ਦਾ ਗੰਦ ਕੁੱਤੀ ਨਹੀਂ ਗੰਦ
ਬਹੁਤ ਬੁਰਾ ਹਾਲ ਆ ਭਾਵੇਂ ਇੱਕ ਆਮ ਬੰਦੇ ਨੂੰ ਪਿੰਡ ਵਾਲਿਆਂ ਨੂੰ ਦੱਬਣਾ ਥੋੜਾ ਜਿਹਾ ਸੌਖਾ ਹੋ ਜਾਂਦਾ, ਇਹ ਗੱਲਾਂ ਨੇ। ਹੋਰ ਗੰਦ ਗੁੰਦ ਤਾਂ ਬਹੁਤ ਕਿਤੇ ਸਾਰਾ ਦਿਨ ਗਿਣੀ ਚੱਲ ਆਪਾਂ
ਬਈ। ਹਾਂ
ਉਹ ਤਾਂ ਆਈ ਵੀ ਇਹਨਾਂ ਦਾ ਕੰਮ ਹੈ ਚੱਲ।
ਕੰਮ ਜਿਹਾ ਚੱਲ ਪਿਆ
ਹਾਂ ਬਸ ਰੋਕ ਨਹੀਂ ਆਪਣੇ ਪਰ ਪਿੰਡਾਂ ਵਾਲਾ ਜਦੋਂ ਨਿਗਾਹ ਢਾਹਾਂ ਆ ਜੇ ਉਦੋਂ ਦੱਬਿਆ ਜਾਂਦਾ।
ਆ ਬਈ ਗਾਣੇ ਗਾਣੇ ਯਾਰ ਅਸੀਂ ਤਾਂ ਦਿਮਾਗ ਨਹੀਂ ਅਸੀਂ ਕਦੇ ਦੇਖਿਆ ਵੀ ਇਹਦਾ ਤਗੜਾ ਇਸ ਤੋਂ ਗਾਣਾ ਵੀ ਤੁਸੀਂ ਤਿਆਰ ਕਰਦੇ ਹੋ ਨਾਲ ਦੀ ਨਾਲ ਬਈ, ਇਹ ਗਾਣਾ ਪਾਇਆ ਸੀ ਸਾਡੀ ਨਾਲ।
ਗਾਣੇ ਤੋਂ ਬਾਈ ਨੇ ਯਾਦ ਕਰਾਤੀ ਗੱਲ ਵੀ ਗਾਣਾ ਬਸ ਆਪਣਾ ਦੋ ਚਾਰ ਦਿਨਾਂ ਚ ਆ ਰਿਹਾ ਤੇ ਗਾਣਾ ਵੀ ਜਮਾ ਬੰਬੀ ਆ, ਮਾਲਕ ਕਿਰਪਾ ਕਰੇ ਪੜਾਕੇ ਗਾਣੇ ਦੇਖੋ ਕਿਹੜੇ ਲੋੜ ਪੈਂਦੇ ਆ।
ਹਾਂਜੀ ਬਈ ਗਾਣਾ ਕੱਢਿਆ ਬਾਈ ਦਾ
ਉਹ
ਕਿਹੜੇ ਜਿਹੜਾ ਗਾਣਾ ਕੱਢਿਆ ਵੀ ਕਾਹਦੇ ਬੇਸ ਤੇ ਕੱਢਿਆ, ਉਹ ਕੀ ਚੀਜ਼ ਵਿੱਚ ਹੋਊਗੀ ਗਾਣੇ ਦੇ, ਮਾੜਾ ਦੱਸ ਸਕਦੇ ਤੁਸੀਂ?
ਗਾਣਾ ਬਈ ਇਹ ਜਿਹੜਾ ਸਮਾਂ ਚੱਲ ਰਿਹਾ ਡਾਂਗ ਦਾ ਪਹਿਰਾ, ਵੀ ਜਿਹੜਾ ਡਾਂਗ ਦਾ ਪਹਿਰਾ ਅੱਜ ਕੱਲ੍ਹ ਸਮਾਂ ਚੱਲ ਰਿਹਾ ਵੀ ਡਾਂਗ ਵਾਲੇ ਦੀ ਦੁਨੀਆ, ਉਸ ਸਿਸਟਮ ਤੇ ਆ।
ਸਭ ਠੀਕ ਹੈ ਠੀਕ ਹੈ ਠੀਕ ਹੈ।
ਤੇ ਗਾਣਾ ਦੇਖਿਓ ਤੁਸੀਂ, ਤੁਹਾਨੂੰ ਸੁਣ ਕੇ ਪਤਾ।
ਜਿਵੇਂ ਅੱਜ ਦਾ ਜਿਵੇਂ ਆਪਣਾ ਸਮਾਂ ਚੱਲਦਾ ਵੀ ਜਿਹੋ ਜਿਹਾ ਮਾਹੌਲ ਚੱਲਦਾ, ਜਿਵੇਂ ਤੁਹਾਡੇ ਨਾਲ ਜਿਹੜੀ ਟੀਮ ਆ, ਮੈਂ ਤੁਹਾਨੂੰ ਹੀ ਵੱਧ ਬਈ ਫੋਨ ਫਾਨ ਜਾਂ ਕੁਛ ਹੋਰ ਕਾ ਨਾਲ ਦੇ ਬੰਦਿਆਂ ਨੂੰ ਵੀ ਕਿਵੇਂ ਆ ਇਹ ਮਾਹੌਲ ਆ, ਜਾਂ ਤੁਹਾਡੇ ਤੋਂ ਵੱਧ ਧੱਕੀ ਧੱਕੀ ਤੁਰੇ ਆਉਂਦਾ ਲੋਕ?
ਸਾ- ਸਾਨੂੰ ਫੋਨ ਤਾਂ ਆਇਆ ਬਈ, ਸਾਨੂੰ ਕਹਿ ਤਾਂ ਦਿੰਦਾ ਅਗਲਾ, ਵਿੱਚ ਬੰਦੇ ਨੇ ਵੀਡੀਓ ਵੀ ਪਾਈਆਂ ਜੀ ਟੱਟੀਆਂ ਵਾਲੀਆਂ, ਵੀ ਟੱਟੀਆਂ ਲੱਗ ਗਈਆਂ।
ਹਾਂ, ਉਹਦੇ ਵਿੱਚ ਕਮੈਂਟ ਵੀ ਕਮੈਂਟ ਵੀ ਕੀਤਾ ਉਹ ਥੱਲੇ ਮੈਂ ਕਿਹਾ।
ਉਹ ਜਿੱਥੋਂ ਤੱਕ, ਹਾਂ, ਜਿੱਥੋਂ ਤੱਕ ਸਾਨੂੰ ਫੋਨ ਆ ਗਏ, ਮੈਂ ਕਹਿੰਦਾ ਸਾਨੂੰ ਤਾਂ ਟੱਟੀਆਂ ਹੀ ਲੱਗੀਆਂ, ਜੇ ਲੋਕਾਂ ਨੂੰ ਦਿਲ ਦੇ ਦੌਰੇ ਪੈ ਜਾਂਦੇ ਤੇ ਨੀਕਰਾਂ ਨਹੀਂ ਪੈਂਦੀਆਂ ਸੀ, ਟੱਟੀ ਦੇ ਬਾਹਰ ਕੇ ਮੰਜਾ ਹੁੰਦਾ, ਅਸੀਂ ਤਾਂ ਫਿਰ ਵੀ ਖੁੱਲੇ ਘੁੰਮਦੇ ਆ।
ਹਾਂ ਹਾਂ,
ਬਾਬੇ ਦੀ ਮਿਹਰ ਆ, ਕੋਈ ਕਿਸੇ ਚੀਜ਼ ਦਾ ਡਰ ਭੈ ਨਹੀਂ।
ਛਾਤੀ ਧੜਕ ਧੜਕ ਵੱਜਣ ਲੱਗ ਜਾਂਦੀ ਆ।
ਤੇ ਪਰ ਕੋਈ ਸਮਾਂ ਸਿਸਟਮ ਜਾਂ ਜਿਹੜਾ ਬੰਦਾ ਕੰਮ 'ਚ ਪੈ ਜੇ, ਉਹ ਚੀਜ਼ਾਂ ਦੇਖਣੀਆਂ ਪੈਂਦੀਆਂ ਜਾਂ ਸੋਚਣਾ ਸਮਝਣਾ ਪੈਂਦਾ, ਜਾਂ ਕਈ ਚੀਜ਼ਾਂ ਦੇ ਸਮਝੌਤੇ ਕਰਨੇ ਪੈਂਦੇ ਆ, ਕਈ ਖੁੱਲੇ ਆਮ ਚੱਲਣਾ ਪੈਂਦਾ, ਕਿਤੇ ਆਪਾਂ ਉੱਚੇ ਵੀ ਹੋ ਜਾਂਦੇ, ਕਿਤੇ ਨੀਵੇਂ ਵੀ ਹੋ ਜਾਂਦੇ।
ਠੀਕ ਹੈ ਜੀ। ਠੀਕ ਹੈ।
ਜਿਹੜੀ ਜਦੋਂ ਦੁਨੀਆ ਚੱਲਦੇ ਆ ਨਾ, ਇੱਕ ਪਬਲਿਕ ਦੀ ਪ੍ਰਾਪਰਟੀ ਹੋ ਜਾਂਦਾ ਬੰਦਾ।
ਹਾਂ, ਠੀਕ ਹੈ।
ਜਿੱਥੇ ਪਬਲਿਕ ਦੀ ਪ੍ਰਾਪਰਟੀ ਹੋ ਜੇ, ਉੱਥੇ ਕੱਲੀ ਆਪ ਦੀ ਮਰਜ਼ੀ ਵੀ ਨਹੀਂ ਚੱਲਦੀ ਹੁੰਦੀ, ਵੀ ਕੱਲੀ ਆਪ ਦੀ ਮਰਜ਼ੀ ਤਾਂ ਉੱਥੇ ਚੱਲੂ ਜੇ ਆਪਾਂ ਖੇਤੀ ਕਰਦੇ ਹਾਂ, ਆਪਦੀ ਘਰੇ ਮਰਜ਼ੀ ਚੱਲੂ।
ਘਰ ਦੇ ਘਰੇ ਮਰਜੀ
ਜਦੋਂ ਆਪਾਂ ਪਬਲਿਕ ਚ ਆ ਕੇ ਲੋਕਾਂ ਨਾਲ ਜੁੜ ਕੇ, ਹਾਂ, ਸਿਸਟਮ ਚ ਆ ਕੇ, ਉਦੋਂ ਸਾਰੀਆਂ ਚੀਜ਼ਾਂ ਦੇਖ ਕੇ ਚੰਗੇ ਮਾੜੇ ਪਹਿਲੂ ਚੱਲਣਾ ਪੈਂਦਾ,
ਸਿਸਟਮ ਚ ਆ ਗਏ। ਹਾਂ ਜੀ, ਕਿੱਧਰ ਨੂੰ ਹਵਾ ਵਗਦੀ ਉਵੇਂ ਚੱਲਣਾ ਪਈ।
ਸਾਰਾ ਕੁਝ ਦੇਖਣਾ ਪੈਂਦਾ।
ਤੇ ਆਹ ਆਪਣਾ ਭਾਈ, ਇਹ ਬਾਈ ਇਹ ਮਾੜਾ ਬੋਲਦਾ, ਇਹਨੇ ਵੀਡੀਓ ਦੇ ਵਿੱਚ ਤਾਂ ਬਹੁਤ ਧੱਕਾ ਮਾਰਦਾ, ਹੁਣ ਚੁੱਪ ਜਿਹਾ ਹੋਇਆ ਬੈਠਾ ਮਾੜਾ, ਕੀ ਕੀ ਗੱਲ ਆ?
ਇਹ ਬਸ ਉਹ ਚੀਜ਼ਾਂ ਆਪਦੀ ਐਨਰਜੀ ਸਾਂਭ ਕੇ ਰੱਖਦੇ, ਉਦੋਂ ਧੱਕੇ ਮਾਰਦੇ ਥੋੜੇ ਜਿਹੇ।
ਅੱਛਾ, ਉਹ ਤਾਂ ਕਰਦਾ ਬਈ ਗੁਰਲੇ ਹੈ।
ਉਹਦੇ ਕਰਦਾ।
ਹਾਂ, ਉਦੋਂ ਚੱਲਦੇ ਸਾਡੇ ਜਿਆਦੇ ਬੰਦੇ ਟੀਮ ਦੇ ਤੈਨੂੰ ਚੁੱਪ ਚਪੀਤੀ ਮਿਲਦੇ, ਸਾਇਲੈਂਟ ਇੰਜਣਾ ਚ ਹੀ ਆ, ਉਦੋਂ ਬਾਅਦ ਚੱਲਦੇ ਆ ਲੋਡ ਤੇ।
ਹਾਂ,
ਠੀਕ ਹੈ ਜੀ।
ਹੂੰ।
ਨਹੀਂ ਤੁਸੀਂ ਮਾੜਾ ਜਿਹਾ ਬਈ ਬੱਤੀ ਸਿਲੰਡਰ ਆ ਗੱਡੀ
ਹਾਂ, ਆਪਾਂ ਤਾਂ ਚੱਲ ਚੱਲੀ ਜਾਣਾ।
ਇਹ ਆ ਰਮਟਾ ਬਈ
ਹੂੰ,
ਇਹ।
ਇਹ ਬਾਈ।
ਆਪਾਂ ਤਾਂ ਚੱਲੀ ਜਾਣਾ।
ਠੀਕ ਠੀਕ ਹੈ, ਠੀਕ ਹੈ।
ਹਾਂ।